ਇਹ ਵੀ ਸਿੱਖਾਂ ਵਾਲਾ ਰੋਡ ਦਾ ਆਪਾਂ ਕੰਮ ਸ਼ੁਰੂ ਕਰਾ ਦੇਣਾ ਉਹਦਾ। ਅ, ਇਸ ਕਰਕੇ ਰੋਕਿਆ ਹੋਇਆ ਸੀ ਵੀ ਕਨੈਕਸ਼ਨ ਦੇ ਰਹੇ ਸੀ, ਕਿਉਂਕਿ ਕਈ ਵਾਰੀ ਹੁੰਦਾ ਇਹ ਆ ਵੀ ਆਪਾਂ ਰੋਡ ਬਣਾ ਦਿੰਦੇ, ਮੁੜ ਕੇ ਕਨੈਕਸ਼ਨ ਦੇਣ ਵਾਸਤੇ ਪੱਟ ਲੈਂਦੇ ਆ। ਉਹ ਸਾਰਾ ਲੋਕਾਂ ਦਾ ਪੈਸਾ, ਮਤਲਬ ਆਪਣਾ ਆਪਦਾ ਪੈਸਾ ਹੀ ਆਪਾਂ ਖਰਾਬ ਕਰਦੇ ਹਾਂ। ਸਰਕਾਰ ਦਾ ਕੋਈ ਪੈਸਾ ਉੱਤੋਂ ਥੋੜ੍ਹੀ ਡਿੱਗਦਾ, ਆਪਣਾ ਪੈਸਾ, ਸਰਕਾਰ ਆਪਣੀ ਹੈ। ਸੋ ਵੇਸਟ ਨਾ ਹੋਵੇ, ਇਸ ਕਰਕੇ ਉਹਦੇ ਡਿਲੇ ਹੋ ਰਿਹਾ ਸੀ। ਹੁਣ ਉਹ ਜਲਦੀ ਹੋ ਜਾਏਗਾ। ਆ ਹੁਣੇ ਹੀ ਦੋ ਚਾਰ ਦਿਨਾਂ ਤਾਈਂ ਤੁਸੀਂ ਜਿਹੜਾ ਰਾਈਜ਼ਿੰਗ ਮੇਨ ਦਾ ਜਿਹੜਾ ਪ੍ਰੋਜੈਕਟ ਆ, ਅਠਾਰਾਂ ਕਰੋੜ ਰੁਪਈਆ, ਉਹਦਾ ਜਿਹੜੀ ਨਵੀਆਂ ਪਾਈਪਾਂ ਪੈਣੀਆਂ ਤਾਂ ਕਿ ਜਿਹੜਾ ਬਾਰਿਸ਼ ਦਾ ਪਾਣੀ ਜਲਦੀ ਨਿਕਲ ਜਾਇਆ ਕਰੂਗਾ। ਫਿਰ ਪੀਣ ਵਾਲੇ ਪਾਣੀ ਦੀ ਸੱਠ ਕਿਲੋਮੀਟਰ ਲੰਬੀ ਪਾਈਪ ਪੈ- ਪੈ ਰਹੀ ਹੈ ਨਵੀਂ, ਔਰ ਜਿਹੜੀ ਵੀਹ ਕਿਲੋਮੀਟਰ ਉਹ ਹੈ ਜਿਹੜੀ ਦੁਬਾਰਾ ਪਾਉਣੀ ਹੈ, ਜਿਹੜੀ ਰਿਪੇਅਰ ਕਰਨੀ ਹੈ। ਅੱਜ ਵੀ ਜਾ ਕੇ ਦੇਖ ਲਓ, ਆਪਣੇ ਬੰਦੇ ਲੱਗੇ ਹੋਏ ਆ, ਜਿਹੜਾ ਆਪਣਾ ਵਾਟਰ ਵਰਕਸ ਦੇ ਵਿੱਚ ਮੋਟਰਾਂ ਮੋਟਰਾਂ ਦੱਸਦੇ ਸੀ ਵੀ ਚੱਲਦੀਆਂ ਨਹੀਂ, ਉਹਨਾਂ ਨੂੰ ਠੀਕ ਕਰਾਉਣ ਲੱਗੇ ਹੋਏ ਆ। ਸੋ ਦਿਨ ਰਾਤ ਲੱਗੇ ਹੋਏ ਆ, ਪੈਸੇ ਵਾਲੀ ਤਾਂ ਕੋਈ ਕਮੀ ਨਹੀਂ।
ਨਹੀਂ।
ਆ ਜਿਹੜਾ ਆ ਸੂਆ, ਸੂਏ ਦੇ ਨਾਲ ਬਾਈਪਾਸ ਹੈ, ਬੜਾ ਮਾੜਾ ਸੀ, ਇਹਦਾ ਵੀ ਇਹ ਨਵਾਂ ਬਣਾ ਦੇਣਾ ਜੀ ਇਹ ਵੀ। ਔਰ ਸੂਏ ਦਾ ਜਿਹੜਾ ਵਿੰਗ ਜਿਹਾ ਉਹ ਵੀ ਥੋੜਾ ਬਹੁਤਾ ਕੱਢ ਦਿਆਂਗੇ ਜਿੰਨਾ ਕੁ ਨਿਕਲ ਸਕਦਾ। ਔਰ ਸੂਆ ਵੀ ਨਵਾਂ ਬਣ ਰਿਹਾ, ਕਿਉਂਕਿ ਉੱਥੇ ਬਾ- ਆਪਣੇ ਅ, ਕੁਹਾਰ ਵਾਲੇ ਟੁੱਟ ਜਾਂਦਾ ਸੀ, ਹਰ ਸਾਲ ਟੁੱਟਦਾ ਸੀ ਇਹ, ਉਹ ਵੀ ਨਵਾਂ ਬਣ ਰਿਹਾ। ਸੋ ਪੈਂਤੀ ਚਾਲੀ ਸਾਲ ਬਾਅਦ ਇਹਨਾਂ ਗ- ਇਹ ਗਲੀਆਂ ਬਣੀਆਂ। ਮੇਰੇ ਯਾਦ ਆ ਜਦੋਂ ਸਤਾਰਾਂ ਵਾਲੇ ਇਲੈਕਸ਼ਨ ਚ ਆਇਆ ਸੀ, ਉਦੋਂ ਉਦੋਂ ਵੀ ਖਹਿਰਾ ਸਾਹਿਬ ਨੇ ਵਾਹਵਾ ਤੱਤੀਆਂ ਤੱਤੀਆਂ ਸੁਣਾਈਆਂ ਸੀ। ਬੰਦਾ ਜਿਹੜਾ ਖਰਾ ਬੰਦਾ ਤੱਤੀਆਂ ਸੁਣਾਊਗਾ।
ਖਰਾ ਬੰਦਾ ਉਹ ਤੱਤੀਆਂ ਤੱਤੀਆਂ
ਹਾਂ, ਜਿਹੜਾ ਤਪਿਆ ਬੰਦਾ। ਹਾਂਜੀ, ਐਡੇ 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 ਟੋਏ ਸੀਗੇ ਜੀ। ਮੇਰਾ ਆਪ ਯਾਦ ਆ, ਮੇਰਾ ਗੋਡਾ ਦੁਖਦਾ ਸੀ, ਲੰਘਿਆ ਨਹੀਂ ਜਾਂਦਾ ਸੀ ਉਦੋਂ। ਹਾਂਜੀ, ਤੇ ਹੁਣ ਆਪਾਂ ਸਿੱਧੇ ਜਾ ਸਕਦੇ ਆਰਾਮ ਨਾਲ। ਸੋ ਸੋ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਇੰਨਾ ਪਿਆਰ ਦਿੱਤਾ, ਸਤਿਕਾਰ ਦਿੱਤਾ। ਔਰ ਸਭ ਤੋਂ ਵੱਡੀ ਮੇਰੀ ਕਮਾਈ ਹੈ ਜਦੋਂ ਮੈਂ ਤੁਹਾਨੂੰ ਮਿਲਦਾ, ਤੁਹਾਡੇ ਮੂੰਹ ਤੇ ਮੁਸਕਾਨ ਹੁੰਦੀ ਹੈ। ਇਸੇ ਤਰ੍ਹਾਂ ਮੁਸਕਾਨ ਬਣੀ ਰਹੇ, ਤੰਦਰੁਸਤੀਆਂ ਰਹੇ, ਤੁਹਾਡੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਹੋਵੇ, ਬੱਚੇ ਤੁਹਾਡੀ ਸੁਣਨ, ਤੁਹਾਡੇ ਕਹਿਣੇ 'ਚ ਹੋਣ, ਤੁਹਾਡੀ ਸੇਵਾ ਕਰਨ, ਇਹ ਮੇਰੀ ਦੁਆ ਹੈ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਬਹੁਤ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ, ਬਹੁਤ ਧੰਨਵਾਦ।